ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਬਹੁਤ ਖੁਸ਼ੀ ਵਾਲੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹੋ? ਕੀ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ? Do you want to obtain salvation? ਅਗਰ ਹਾਂ, ਤੇ ਚਲੋ ਅਸੀਂ ਗੁਰੂ ਨਾਨਕ ਜੀ ਸਾਨੂੰ ਦੱਸਦੇ ਆ ਇਹਦਾ ਰਸਤਾ ਕੀ ਹੈ। ਗੁਰੂ ਨਾਨਕ ਜੀ ਅੰਗ 148 ਤੇ ਕਹਿੰਦੇ ਆ, ਭੇਦ ਪੜਿਆ ਨਹੀਂ, ਭੇਦ ਬੁਝਣਾ ਪਾਵਨਾ। ਗੁਰੂ ਗ੍ਰੰਥ ਸਾਹਿਬ ਪੜ੍ਹਨਾ ਕੁਛ ਨਹੀਂ ਹੋਏਗਾ, ਉਹਨੂੰ ਸਮਝਣਾ ਹੋਏਗਾ। ਸੋ ਇਹਨੂੰ ਸਮਝਣ ਵਾਸਤੇ, ਮੁਕਤੀ salvation ਪਾਉਣ ਵਾਸਤੇ, ਖੁਸ਼ੀਆਂ ਪਾਉਣ ਵਾਸਤੇ ਅਸੀਂ Japji ਸਾਹਿਬ ਵਿੱਚ ਜਾਏਂਗੇ। ਉਹ ਗੁਰੂ ਨਾਨਕ ਦੀ ਜੋ ਡਾਇਰੈਕਸ਼ਨ ਸਾਨੂੰ ਦੱਸਿਆ, ਉਹਦੇ ਬਾਰੇ ਅਸੀਂ ਜਾਣਾਂਗੇ। ਗੁਰੂ ਨਾਨਕ ਦੇਵ ਜੀ ਨੇ ਪੰਜ ਸਟੈਪ ਦੱਸੇ ਆ ਤੁਹਾਨੂੰ ਖੁਸ਼ੀਆਂ ਵਾਸਤੇ, ਮੁਕਤੀ ਵਾਸਤੇ, salvation ਵਾਸਤੇ। ਪੰਜ ਸਟੈਪ ਆ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚਖੰਡ। Guru Nanak Ji has told us five steps to reach salvation, to obtain bliss and happiness. Realm of righteousness, discipline, knowledge, effort, action and blissful merger of God. ਪੌੜੀ ਨੰਬਰ 35 ਤੇ ਗੁਰੂ ਨਾਨਕ ਜੀ ਦੀ ਕਹਿੰਦੇ ਆ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਮੇ ਆਖੋ ਕਰਮ। ਧਰਮ ਖੰਡ ਦਾ ਮਤਲਬ ਹੈਗਾ ਕਿ ਵਾਹਿਗੁਰੂ ਜੀ ਦੇ ਹੁਕਮ ਦੇ ਹਿਸਾਬ ਨਾਲ ਚੱਲਣਾ, to follow God's law, nature's law. ਇਹਨੂੰ ਅਸੀਂ ਧਰਮ ਕਹਿੰਦੇ ਆ। ਧਰਮ ਮਾਨੇ ਇੱਥੇ ਰਿਲੀਜਨ ਨਹੀਂ ਹੈਗੀ ਹੈ। ਇੰਨਾ ਵੱਡਾ ਜਗਤ ਰੱਬ ਦੇ ਲਾਅ ਦੇ ਨਾਲ ਚੱਲਦਾ ਹੈ। ਪ੍ਰਿਥਵੀ ਘੁੰਮਦੀ ਹੈ, ਕਿਸ ਤਰ੍ਹਾਂ ਘੁੰਮਦੀ ਹੈ? ਰੱਬ ਦੇ ਲਾਅ ਨਾਲ ਘੁੰਮਦੀ ਹੈ। ਵ੍ਰਿਕਸ਼ 'ਚ ਫੂਲ ਜਾਂ ਪੇੜ ਨੂੰ ਕਿਸ ਤਰ੍ਹਾਂ ਖਿਲਾਉਂਦਾ ਹੈ? ਕੋਈ ਵੀ ਮੌਸਮ ਹੋਏ, ਜਿਸ ਨੂੰ ਪਤਾ ਹੈ ਕੁਦਰਤ ਨੇ ਉਹਨੂੰ ਇਸ ਤਰ੍ਹਾਂ ਹੀ ਬਣਾਇਆ। ਕੁਦਰਤ ਦੇ ਲਾਅ ਦੇ ਹਿਸਾਬ ਦੇ ਨਾਲ ਉਹਦੀ ਜੜ੍ਹਾਂ ਉੱਥੋਂ ਦੀ ਜ਼ਮੀਨ ਚੋਂ ਪਾਣੀ ਉਹ ਮਿਨਰਲ ਲੈ ਕੇ ਫੁੱਲਾਂ ਨੂੰ ਔਰ ਸਾਰੇ ਪੇੜ ਨੂੰ ਖਿਲਾਉਂਦੇ ਆ। ਇਹ ਕੁਦਰਤ ਦਾ ਲਾਅ ਆ, ਕੁਦਰਤ ਦੇ ਹਿਸਾਬ ਚੱਲਦੇ ਆ। ਨਦੀ ਵੀ ਵਹਿ ਜਾਂਦੀ ਹੈ। ਕੀ ਨਦੀ ਕੋ ਨਕਸ਼ਾ ਹੈਗਾ ਹੈ? Does the river have a map? No. ਲੇਕਿਨ ਆਪਣੇ ਆਪ ਉਹ ਬਹਿੰਦੀ ਹੈ, ਉਹਨੂੰ ਪਤਾ ਹੈ ਕਿ ਇਸ ਬੰਨੇ ਬਹਿਣਾ ਹੈ। ਨੇਚਰ ਦਾ ਲਾਅ, ਗੋਡ ਦਾ ਲਾਅ ਦੱਸਦਾ ਉਹਨੂੰ ਕਿ ਕਿਸ ਬੰਨੇ ਮੈਨੂੰ ਫਲੋ ਕਰਨਾ ਹੈ, ਕਿਸ ਬੰਨੇ ਮੈਨੂੰ ਜਾਣਾ ਹੈ, ਔਰ ਉਸ ਬੰਨੇ ਚੱਲ ਜਾਂਦੀ ਹੈ। ਤੇ ਜਦੋਂ ਵੀ ਅਸੀਂ ਨੇਚਰ ਦੇ ਲਾਅ ਨੂੰ ਜਾਂਦੇ ਤੇ ਸਾਨੂੰ ਬਹੁਤ ਹੀ ਖੁਸ਼ੀ ਔਰ ਆਨੰਦ ਪ੍ਰਾਪਤ ਹੁੰਦਾ ਹੈ।
ਔਰ ਇਨਸਾਨ ਔਰ ਧਰਮ, ਇਨਸਾਨ ਦਾ ਨੇਚਰ ਹੈ, ਧਰਮ ਆ, ਗੋਡ ਦਾ ਲਾਅ ਆ। ਇਨਸਾਨ ਵਿੱਚ ਲਵ, ਕੰਪੈਸ਼ਨ ਐਂਡ ਕਾਈਂਡਨੈਸ ਹੁੰਦੀ ਆ, ਪਿਆਰ, ਕਰੁਣਾ ਔਰ ਦਇਆ ਹੁੰਦੀ ਆ। ਇਹ ਰੱਬ ਦਾ ਨਿਯਮ ਆ। ਅਗਰ ਅਸੀਂ ਇਸ ਹਿਸਾਬ ਨਾਲ ਚੱਲਾਂਗੇ ਤਾਂ ਸਾਡੇ ਜ਼ਿੰਦਗੀ 'ਚ ਹਮੇਸ਼ਾ ਆਨੰਦ ਰਹੇਗਾ। ਲੇਕਿਨ ਇਨਸਾਨ ਰੱਬ ਦੇ ਲਾਅ ਦੇ ਨਾਲ ਇੱਕਦਮ ਨਹੀਂ ਚੱਲਦਾ, ਉਹ ਆਪਣੇ ਵਿਚਾਰਾਂ ਨਾਲ ਚੱਲਦਾ ਹੈ। ਉਹ ਦੇਖਦਾ, ਆਹ ਕੰਮ ਕਰਨਾ ਮੈਨੂੰ ਫਾਇਦਾ ਹੋਗਾ ਨਾ ਨੁਕਸਾਨ ਹੋਏਗਾ, ਤਦ ਉਹ ਕੰਮ ਕਰੂਗਾ। ਔਰ ਲੋਕ ਮੈਨੂੰ ਕੀ ਕਹੇਂਗੇ, ਆ ਮੈਂ ਕੰਮ ਕਰੂੰਗਾ ਤਾਂ ਲੋਕ ਕੀ ਕਹੇਂਗੇ, ਉਹਨੂੰ ਲੋਕਾਂ ਦੀ ਜ਼ਿਆਦਾ ਚਿੰਤਾ, ਵਾਹਿਗੁਰੂ ਦੀ ਇੱਕਦਮ ਚਿੰਤਾ ਨਹੀਂ ਹੈਗੀ ਹੈ। ਲੋਕ ਮੈਨੂੰ ਕੀ ਕਹੇਂਗੇ, ਤੇ ਇਹਦੇ ਜ਼ਿਆਦਾਤਰ ਕੰਮ ਐਕਸ਼ਨ ਇਹਦੇ ਬੇਸ 'ਚ ਰਹਿੰਦੇ ਆ। ਔਰ ਲੇਕਿਨ ਇਹ ਪ੍ਰਾਕ੍ਰਿਤਿਕ ਦਾ ਨਿਯਮ ਨਹੀਂ ਹੈ। ਤੇ ਜਦੋਂ ਇਹ ਪ੍ਰਾਕ੍ਰਿਤਿਕ ਦਾ ਨਿਯਮ ਨਹੀਂ ਹੈ ਤੇ ਤੁਹਾਨੂੰ ਦੁੱਖ ਹੀ ਹੋਊਗਾ। ਤੁਸੀਂ ਆਪਣੇ ਵਿਚਾਰਾਂ ਨਾਲ ਚੱਲੋ, ਚੱਲਦੇ ਰਹੋ ਔਰ ਜ਼ਿੰਦਗੀ ਭਰ ਮਰਤੇ ਦਮ ਤੱਕ ਤੁਸੀਂ ਦੁਖੀ ਰਹੋਗੇ, ਕਦੀ ਸੁੱਖ ਔਰ ਚੈਨ ਤੁਹਾਨੂੰ ਕਦੀ ਨਹੀਂ ਮਿਲੇਗਾ। ਇਸ ਲਈ to follow God's or nature's law is ਧਰਮ। ਇਹ ਜਾਣ ਲਓ ਤੁਸੀਂ ਲੋਕ। ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਅੰਗ 628 ਚ ਲਿਖਦੇ ਆ, ਧੁਰ ਕੀ ਬਾਣੀ ਆਈ ਸਗਲੀ ਚਿੰਤ ਮਨਾਈ। ਧੁਰ ਦੀ, ਰੱਬ ਦੀ ਆਗਿਆ ਆਈ ਆ, ਉਹਦੇ ਨਾਲ ਚੱਲੋਗੇ ਤੇ ਤੁਹਾਡੀ ਸਾਰੀ ਚਿੰਤਾ ਦੂਰ ਹੋ ਜਾਊਗੀ। ਨਾਨਕ ਜੀ ਕਹਿੰਦੇ ਆ, ਹੁਕਮ ਰਜਾਈ ਚੱਲਣਾ ਨਾਨਕ ਲਿਖ ਲਿਆ ਕਾਲ। ਉਹਨਾਂ ਨੇ ਲਿਖਿਆ ਨਾਨਕ ਦਾ ਹੁਕਮ ਕਿ ਨਾਨਕ ਜੀ ਕਹਿੰਦਾ, ਕੀਰਤ ਕਰੋ, ਵੰਡ ਛਕੋ, ਨਾਮ ਜਪੋ। ਲੇਕਿਨ ਉਹਨਾਂ ਦੀ ਜਦੋਂ ਅਸੀਂ ਸੁਣਦੇ ਹਾਂ ਹੁਕਮ ਰਜਾਈ ਚੱਲਣਾ, ਤੇ ਸਾਡੇ ਦਿਮਾਗ 'ਚ ਇਹ ਸਭ ਗੱਲਾਂ ਆਉਂਦੀਆਂ, ਅਰੇ ਰੱਬ ਦਾ ਸਰੀਰ ਆ, ਉਹਦੇ ਹੱਥ ਆ, ਉਹ ਪੈਰ ਆ, ਉਹ ਇੱਕਦਮ ਸਿੰਘਾਸਨ 'ਚ ਬੈਠ ਕੇ ਆਪਣੇ ਮੂੰਹ ਨਾਲ ਹੁਕਮ ਦੇ ਰਿਹਾ, ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਚੱਲੋ। ਔਰ ਰੱਬ ਇੱਕਦਮ ਆਕਾਸ਼ 'ਚ ਕਿੱਥੇ ਰਹਿੰਦਾ, ਪਰੀਆਂ ਦੇ ਨਾਲ ਰਹਿੰਦਾ ਹੈ, ਉਹਦਾ ਅਲੱਗ ਰਾਜ ਆ। ਇਸ ਤਰ੍ਹਾਂ ਇੱਕਦਮ ਹੀ ਨਹੀਂ ਆ। ਸਾਨੂੰ ਬੱਚਿਆਂ 'ਚ ਬਚਪਨ 'ਚ ਸਾਨੂੰ ਆਹ ਦੱਸਿਆ ਗਿਆ ਕਿ ਯਾਰ ਰਾਜ ਉੱਤੇ ਦੂਰ ਆਕਾਸ਼ 'ਚ ਕਿੱਥੇ ਰਹਿੰਦਾ ਹੈ। ਅਸੀਂ ਇਹੀ ਧੋਖੇ 'ਚ ਜ਼ਿੰਦਗੀ ਭਰ ਜਿੰਦੇ ਆ ਰਹੇ ਹਾਂ। ਰੱਬ ਕਿੱਥੇ ਬਾਹਰ ਨਹੀਂ ਰਹਿੰਦੇ। ਰੱਬ ਕਿੱਥੇ ਰਹਿੰਦੇ ਆ ਤਦ? ਰੱਬ ਤੁਹਾਡੇ ਘਟ ਦੇ ਅੰਦਰ ਰਹਿੰਦਾ, ਤੁਹਾਡੇ ਦਿਲ ਦੇ ਅੰਦਰ ਰਹਿੰਦੇ। ਤੁਸੀਂ ਉੱਤੇ ਖੋਜੋ, ਤੁਹਾਨੂੰ ਆਕਾਸ਼ ਉੱਤੇ ਕਿਤੇ ਨਹੀਂ ਰੱਬ ਮਿਲਣ ਵਾਲਾ ਹੈ।
ਨੌਵੇਂ ਗੁਰੂ ਅੰਗ 632 ਚ ਕਹਿੰਦੇ ਆ, ਘਟ ਹੀ ਮੈਂ ਨਿਰੰਜਨ ਤੇਰੇ, ਤੂੰ ਖੋਜਤ ਜਾਣੇ। ਤੇਰੇ ਰੱਬ ਤੇਰੇ ਦਿਲ ਦੇ ਅੰਦਰ ਹੈਗਾ, ਤੂੰ ਸਾਰੀ ਦੁਨੀਆ, ਪ੍ਰਿਥਵੀ, ਆਕਾਸ਼, ਸਮੁੰਦਰ ਸਭ ਜਗ੍ਹਾ ਲੱਭਣ ਜਾਂਦੇ ਆ, ਜਦ ਕਿ ਉਹ ਤੇਰੇ ਦਿਲ ਦੇ ਅੰਦਰ ਵਿਰਾਜਮਾਨ ਹੈਗਾ ਹੈ। ਕਬੀਰ ਜੀ ਕਹਿੰਦੇ ਆ ਅੰਗ 325 ਗੁਰੂ ਗ੍ਰੰਥ ਸਾਹਿਬ 'ਚ, ਨਾ ਜਾਣਾ ਬੈਕੁੰਠ ਹੈ ਕਹਾਂ, ਜਾਨ ਜਬ ਸਭ ਕਹੈ ਤਹਾਂ ਹੀ। Nobody knows where is heaven, but everybody wants to go there. ਔਰ ਤੁਹਾਨੂੰ ਮੈਂ ਇੱਕ ਕੁਐਸਚਨ ਪੁੱਛਦਾ ਹਾਂ ਕਿ ਤੁਸੀਂ ਅਗਰ ਕੋਈ ਹੋਲੀ ਬੰਦਾ, ਗਿਆਨੀ ਬੰਦਾ, ਕੋਈ ਪੰਡਿਤ, ਮੌਲਵੀ, ਪ੍ਰੀਸਟ, ਗ੍ਰੰਥੀ, ਕੋਈ ਵੀ ਅਗਰ ਤੁਹਾਨੂੰ ਕਹੇਗਾ ਕਿ ਤੁਸੀਂ ਮਰੋ ਔਰ ਮੈਂ ਤੁਹਾਨੂੰ ਸਵਰਗ ਦੇਣ ਦਊਂਗਾ, ਬੈਕੁੰਠ ਦੂੰਗਾ, ਸਵਰਗ ਦਊਂਗਾ, ਕੀ ਤੁਸੀਂ ਮਰਨਾ ਚਾਹੇਂਗੇ? ਐਸ ਪ੍ਰਿਥਵੀ ਵਿੱਚ ਸਵਰਗ ਤੇ ਜਾਣ ਵਾਸਤੇ ਕੋਈ ਮਰਨਾ ਨਹੀਂ ਚਾਹੁੰਦਾ, ਮਰਨਾ ਨਹੀਂ ਚਾਹੁੰਦਾ, ਲੇਕਿਨ ਸਵਰਗ ਜਾਣਾ ਜ਼ਰੂਰ ਚਾਹੁੰਦੇ ਆ। ਇਸ ਲਈ ਅਗਰ ਇਸ ਗੱਲ ਨੂੰ ਅਸੀਂ ਸਮਝ ਗਏ ਹਾਂ ਕਿ ਸਾਨੂੰ ਆਪਣੀ ਜ਼ਿੰਦਗੀ ਅਗਰ ਸੌਖੀ, ਅੱਛੀ, ਆਨੰਦਮय ਬਣਾਉਣੀ ਹੈ ਤੇ ਸਾਨੂੰ ਰੱਬ ਦੇ ਨਿਯਮ ਦੇ ਹਿਸਾਬ, ਉਹਦੇ ਹੁਕਮ ਦੇ ਨਾਲ, ਧੁਰ ਦੀ ਬਾਣੀ ਦੇ ਨਾਲ ਸਾਨੂੰ ਚੱਲਣਾ ਹੋਏਗਾ ਤੇ ਇਹੀ ਸਾਡਾ ਧਰਮ ਆ। ਦੂਜਾ ਸਟੇਟ ਆ ਕਿ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੇ ਨਾਦ ਵਿਨੋਦ ਕੋਡ ਆਨੰਦ। ਅਗਰ ਜਦੋਂ ਹੀ ਤੁਹਾਨੂੰ ਧਰਮ ਦਾ ਗਿਆਨ ਹੁੰਦਾ, ਤੁਸੀਂ ਕੀ ਕਰਨਾ, ਰੱਬ ਦੀ ਆਗਿਆ ਕੀ ਹੈ, ਅਗਰ ਤੁਸੀਂ ਉਹਨੂੰ ਜਾਣੇਗੇ, ਉਹਨੂੰ ਪਹਿਚਾਣੇਗੇ ਔਰ ਉਹਦੇ ਹਿਸਾਬ ਨਾਲ ਚੱਲੇਂਗੇ, ਹਨਾ, ਤੇ ਤੁਹਾਡੇ ਉੱਤੇ ਇੱਕ ਬਹੁਤ ਹੀ ਅਧਿਆਤਮਿਕ ਜਾਗ੍ਰਿਤੀ ਹੋ ਗਈ ਆ, ਸਪਿਰਚੁਅਲ ਐਨਲਾਈਟਮੈਂਟ ਹੋ ਜਾਵੇਗਾ ਔਰ ਤੁਹਾਨੂੰ ਬਹੁਤ ਖੁਸ਼ੀ ਮਿਲੇਗੀ। ਉੱਥੇ ਨਾਦ ਵਜੂਗਾ, ਇੱਕ ਓੰਕਾਰ ਦਾ ਨਾਦ। ਨਾਦ ਦੀ ਅਨਹਦ ਸੰਗੀਤ ਹੈ, ਅਨਾਹਦ ਸੰਗੀਤ, ਅਨਾਹਦ ਸੰਗੀਤ। ਆਹਤ ਸੰਗੀਤ ਦਾ ਮਤਲਬ ਹੁੰਦਾ ਜਦੋਂ ਦੋ ਚੀਜ਼ਾਂ ਟਕਰਾਉਂਦੀਆਂ ਤੇ ਉਹਦੀ ਆਵਾਜ਼ ਆਉਂਦੀ ਹੈ, ਉਹਨੂੰ ਆਹਤ ਸੰਗੀਤ ਕਹਿੰਦੇ। ਜਿਸ ਤਰ੍ਹਾਂ ਗਿਟਾਰ ਵਜਾਉਣਾ, ਪਿਆਨਾ, ਉਂਗਲੀ ਔਰ ਤਾਰ ਦਾ ਮੇਲ ਹੁੰਦਾ ਹੈ, ਪਿਆਨੋ ਦਾ ਕੀਬੋਰਡ ਔਰ ਉਂਗਲੀਆਂ ਦਾ ਮੇਲ ਹੁੰਦਾ ਹੈ। ਅਸੀਂ ਪੱਥਰ ਕਿਸੇ ਮਾਰਦੇ ਤੇ ਉਹਦੀ ਆਵਾਜ਼ ਆਉਂਦੀ ਹੈ, ਦੋ ਚੀਜ਼ਾਂ ਟਕਰਾਉਂਦੀ, ਉਹ ਆਹਤ ਹੈ। ਜਦੋਂ ਬਗੈਰ ਟਕਰਾਏ ਕੋਈ ਚੀਜ਼ ਆਵਾਜ਼ ਆਉਂਦੀ ਹੈ, ਉਹਨੂੰ ਅਨਾਹਤ ਕਹਿੰਦੇ ਆ। ਤੇ ਅਗਰ ਤੁਹਾਨੂੰ ਇਹ ਜਾਣਕਾਰੀ ਮਿਲ ਜਾਊਗੀ ਤੇ ਤੁਹਾਡੇ ਜ਼ਿੰਦਗੀ 'ਚ ਇੱਕ ਓੰਕਾਰ ਦਾ ਆਵਾਜ਼, ਨਾਦ ਦੀ ਮਿਊਜ਼ਿਕ ਹੀ ਅਨਾਹਤ, ਬਗੈਰ ਟਕਰਾਏ ਜੋ ਧੁਨ ਉਪਜੇਗੀ, ਉਹ ਤੁਹਾਨੂੰ ਗਿਆਨ ਦੇਗੀ, ਤੁਹਾਨੂੰ ਬਹੁਤ ਹੀ ਆਨੰਦ ਔਰ ਸੁੱਖ ਦੇਗੀ ਔਰ ਤੁਹਾਨੂੰ ਵਿਨੋਦ ਖੁਸ਼ ਹੋ ਜਾਏ, ਖੁਸ਼ੀ ਮਿਲੇਗੀ। ਵਿਨੋਦ ਖੁਸ਼ੀ ਮਿਲਣਾ ਕੀ ਹੈ? ਤੁਸੀਂ ਗੰਭੀਰ ਨਹੀਂ ਰਹਿਣਾ ਹੈ, ਗੰਭੀਰ ਨਹੀਂ रहेंगे ਔਰ ਖੁਸ਼ੀ रहेंगे, ਆਨੰਦ ਵਿੱਚ रहेंगे। ਇਹਦਾ ਮਤਲਬ ਹੈ ਤੇਰਾ।
ਹੁਣ ਸਾਨੂੰ ਧਰਮ ਦੇ ਬਾਰੇ ਪਤਾ ਲੱਗ ਗਿਆ, ਗਿਆਨ ਦੇ ਬਾਰੇ ਪਤਾ ਲੱਗ ਗਿਆ। ਅਸੀਂ ਹੁਣ ਸਰਮ ਖੰਡ ਦੇ ਉੱਤੇ ਜਾਏਂਗੇ, Effort, ਮਿਹਨਤ ਦੇ ਉੱਤੇ। ਸਰਮ ਖੰਡ ਕੀ ਬਾਣੀ ਰੂਪ ਤਿਤੇ ਘੜਤ ਘੜੀਅਤ ਬਹੁਤ ਅਨੂਪ। ਸਾਨੂੰ Effort ਕਰਨੀ ਪਏਗੀ ਕਿ ਭਾਈ ਅਸੀਂ ਮਨੇ ਧਰਮ ਦੇ ਰਸਤੇ 'ਚ ਚੱਲੀਏ। ਔਰ ਅਗਰ ਤੁਸੀਂ ਧਰਮ ਦੇ ਰਸਤੇ ਆਏਗਾ, ਤੁਹਾਡਾ ਮਨ ਬਹੁਤ ਹੀ ਸੋਹਣਾ ਹੋ ਜਾਏਗਾ, ਤੁਹਾਡੇ ਵਿਚਾਰ ਬੜੇ ਅੱਛੇ ਹੋ ਜਾਏਗੇ, ਤੁਸੀਂ ਚੰਗੇ ਕੰਮ ਕਰੋਗੇ ਔਰ ਤੁਸੀਂ ਸਹੀ ਕੰਮ ਕਰੇਂਗੇ। You will walk the path of righteousness. ਸੋ ਤੇਰਾ ਬਹੁਤ ਹੋਗਾ। ਔਰ ਇਹ ਵਾਲੀ ਗੱਲਾਂ ਕਦੀ ਵੀ ਜੋ ਹੈ ਨਾ, ਇਹ ਅਵਸਥਾ ਕਦੀ ਵੀ ਡਿਸਕ੍ਰਾਈਬ ਨਹੀਂ ਕੀਤੀ ਜਾ ਸਕਦੀ, ਕਥੀ ਨਹੀਂ ਜਾ ਸਕਦੀ। ਔਰ ਜੋ ਕਹੇਗਾ ਉਹਨੂੰ ਬਹੁਤ ਹੀ ਪਿੱਛੇ ਪਛਤਾਵਾ ਹੋਏਗਾ। ਹੁਣ ਚੌਥੇ ਸਟੇਜ 'ਤੇ ਆ Action, ਕਰਮ। ਕਰਮ ਖੰਡ ਕੀ ਬਾਣੀ ਜੋਰ, ਤਿਤੇ ਹੋਰ ਨਾ ਕੋਈ ਹੋਰ। ਤਿਥੇ ਜੋਧ ਮਹਾਬਲ ਸੂਰਜ, ਤਿਨ ਮੇ ਰਾਮ ਰਹਾ ਭਰਪੂਰ। ਕਰਮ ਖੰਡ ਕਰਨ ਵਾਸਤੇ ਤੁਹਾਨੂੰ Action ਕਰਨਾ ਪਏਗਾ। ਜਾਣਕਾਰੀ ਨਾਲ ਕੁਝ ਨਹੀਂ ਹੁੰਦਾ। ਅਗਰ ਤੁਸੀਂ ਜਾਣਕਾਰੀ ਔਰ Action ਨਹੀਂ ਕਰਦੇ ਤਾਂ ਤੁਸੀਂ ਕਿਸੇ ਕੰਮ ਦੇ ਬੰਦੇ ਨਹੀਂ ਹੈ। ਜਾਣਕਾਰੀ ਦੇ ਬਾਅਦ ਤੁਹਾਨੂੰ Action ਵੀ ਕਰਨਾ ਚਾਹੀਦਾ ਹੈਗਾ। ਔਰ ਅਗਰ ਤੁਸੀਂ Action ਲੈਂਦੇ ਆ ਤੇ ਤਦ Action ਦਾ ਮਤਲਬ ਕੀ ਹੈ? ਅਗਰ ਤੇ ਤੁਹਾਡਾ ਪੜੋਸੀ ਭੁੱਖਾ ਹੈ ਔਰ ਤੁਸੀਂ ਗੁਰਦੁਆਰੇ ਜਾ ਕੇ ਪੈਸੇ ਚੜਾ ਰਹੇ ਹੋ, ਅਨਾਜ ਚੜਾ ਰਹੇ ਹੋ, ਤੇ ਇਹ ਇੱਕਦਮ ਮਾਨੇ ਧਰਮ ਦੇ ਖਿਲਾਫ ਹੈ। ਪੜੋਸੀ ਨੂੰ ਖਿਲਾਣਾ ਜ਼ਿਆਦਾ ਜ਼ਰੂਰੀ ਆ ਗੁਰਦੁਆਰੇ ਜਾ ਕੇ ਦਾਨ ਦੇਣਾ, ਡੋਨੇਸ਼ਨ ਕਰਨਾ। ਇਨਸਾਨੀਅਤ ਦਾ ਖਿਆਲ ਰੱਖਣਾ ਜ਼ਿਆਦਾ ਹੈ। ਇਹਦਾ ਮਤਲਬ ਹੈ Action। Action ਤੁਹਾਨੂੰ ਕਰਨਾ ਹੈ, ਜਿਹੜੇ ਪੂਰੇ ਮਨੇ ਇਸ ਟਾਈਪ ਦੇ Action ਕਰਨੇ ਹੈ। ਔਰ ਇਹ Action ਨੂੰ ਕੋਈ ਵੀ ਮਨੇ ਦੱਸ ਨਹੀਂ ਸਕਦਾ ਤੁਹਾਨੂੰ, ਮਨੇ ਇਸੇ ਟਾਈਪ ਦੇ Action ਕਰਦੇ ਰਹਿਣੇ ਹੈਗੇ ਆ। ਹੁਣ ਅਸੀਂ ਪੰਜਵੇਂ ਸਟੇਜ 'ਤੇ ਆਉਂਦੇ ਹਾਂ। ਅਸੀਂ ਕਿਹੜਾ ਪੰਜ? ਪਹਿਲਾ ਸਟੇਜ ਸੀ ਧਰਮ ਖੰਡ, ਪਤਾ ਲੱਗ ਗਿਆ ਕਿਸ ਤਰ੍ਹਾਂ ਚੱਲਣਾ ਹੈ। ਸੈਕੰਡ 'ਚ ਸਾਡਾ ਹੈਗਾ ਗਿਆਨ, ਸਾਨੂੰ ਗਿਆਨ ਹੋ ਗਿਆ। ਫਿਰ ਸ਼ਰਮ ਖੰਡ ਹੋ ਗਿਆ, ਅਸੀਂ ਮਿਹਨਤ ਕੀਤੀ, ਫਿਰ ਅਸੀਂ Action ਕੀਤਾ। ਹੁਣ ਅਸੀਂ ਸੱਚਖੰਡ, ਪੰਜਵਾਂ ਸਟੇਜ ਹੈ ਸੱਚਖੰਡ। ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਹੀਂ ਆਓ। ਵਾਹਿਗੁਰੂ ਆਪਣੇ ਸੱਚਖੰਡ 'ਚ ਦੇਖਦੇ ਆ, ਦੇਖ ਦੇਖ ਕੇ ਮਨੇ ਖੁਸ਼ ਹੋ ਜਾਂਦੇ ਆ। ਐਸਾ ਪੜ੍ਹਨਾ ਐਸਾ ਲੱਗਦਾ ਕਿ ਵਾਹਿਗੁਰੂ ਜੀ ਨਜ਼ਰਾਂ ਹੈਗੀ ਹੈ, ਐਸਾ ਕੁਝ ਨਹੀਂ ਹੈ। ਇਸੇ ਲਈ ਅਸੀਂ ਭਟਕ ਜਾਂਦੇ ਹਾਂ, ਮੀਨਿੰਗ ਤੋਂ ਦੂਰ ਹੋ ਜਾਂਦੇ ਹੈਗੇ ਆ। ਹੋਰ ਜਦੋਂ ਵੀ ਅਸੀਂ ਪਰਮਾਤਮਾ ਤੋਂ ਦੂਰ ਹੋ ਜਾਂਦੇ, ਅਸੀਂ ਬਹੁਤ ਹੀ ਅਸਹਾਇ ਹੁੰਦੇ ਆ। ਹੁਣ ਮੰਨ ਲਓ ਇੱਕ ਨਦੀ ਹੈ, ਨਦੀ ਆਪਣੇ ਇੱਕ ਧਾਰਾ ਪ੍ਰਵਾਹ ਨਾਲ ਇੱਕ ਬੰਨੇ ਜਾ ਰਹੀ ਹੈ ਔਰ ਜਾਂਦੇ ਜਾਂਦੇ ਉਹ ਆਪਣੇ ਸਵਰਗ ਦੇ ਸਾਗਰ ਦੇ ਨਾਲ ਮਿਲ ਜਾਂਦੀ ਹੈ। ਹੋਰ ਅਸੀਂ ਅਗਰ ਨਦੀ ਦੇ ਧਾਰਾ ਦੇ ਨਾਲ ਬਹਿੰਗੇ ਤੇ ਅਸੀਂ ਸਾਗਰ ਨਾਲ ਆਰਾਮ ਦੇ ਨਾਲ ਮਿਲ ਜਾਏਂਗੇ, ਬਗੈਰ ਜ਼ਿਆਦਾ ਮਿਹਨਤ ਦੀ, ਉਹ ਖੁਸ਼ੀ ਖੁਸ਼ੀ ਮਿਲ ਜਾਏਂਗੇ। ਲੇਕਿਨ ਨਹੀਂ, ਨਾ ਅਸੀਂ ਬੂੰਦ ਨੂੰ ਜਾਣਦੇ ਹਾਂ ਜਿੰਨਾ ਨਦੀ ਬਣੀ ਆ, ਨਾ ਸਾਗਰ ਨੂੰ ਜਾਣਦੇ ਹੈਗੇ। ਅਸੀਂ ਨਦੀ ਦੇ ਅਗੇਂਸਟ ਚੱਲਦੇ ਹਾਂ। ਨਦੀ ਜਿੱਧਰ ਲੈ ਜਾਣਾ ਚਾਹੁੰਦੀ ਉੱਧਰ ਨਹੀਂ ਜਾਂਦੇ ਆ। ਰੱਬ ਜਿੱਧਰ ਤੁਹਾਨੂੰ ਲੈ ਜਾਣਾ ਚਾਹੁੰਦਾ ਹੈ, ਅਸੀਂ ਉੱਧਰ ਨਹੀਂ ਜਾਂਦੇ ਆ, ਅਸੀਂ ਉਹਦੇ ਅਗੇਂਸਟ ਜਾਂਦੇ ਆ। ਔਰ ਜਦੋਂ ਅਸੀਂ ਉਲਟੇ ਬੰਨੇ ਤੈਰਦੇ ਹਾਂ ਤੇ ਸਾਨੂੰ ਨਦੀ ਤੈਰਨ ਨਹੀਂ ਦਿੰਦੀ ਚੰਗੀ ਤਰ੍ਹਾਂ, ਔਰ ਨਦੀ ਹੀ ਖੁਦ ਸਾਨੂੰ ਦੁਸ਼ਮਣ ਨਜ਼ਰ ਆਉਂਦੀ ਹੈ। ਨਦੀ ਦੇ ਅਗੇਂਸਟ ਤੈਰਨ ਦਾ ਮਤਲਬ ਕੀ ਹੈ? ਤੁਸੀਂ ਜੋ ਕੰਮ ਸਹੀ ਹੈ ਧਰਮ ਦੇ ਹਿਸਾਬ ਨਾਲ, ਉਹ ਤੁਸੀਂ ਨਹੀਂ ਕਰ ਰਹੇ। ਜਿਸ ਤਰ੍ਹਾਂ ਕਿ ਤੁਸੀਂ ਦੂਜਿਆਂ ਦੀ ਪ੍ਰਾਪਰਟੀ ਹੜਪ ਰਹੇ ਹੋ। ਤੇ ਪਰ ਗੁਰੂ ਨਾਨਕ ਜੀ ਤੁਹਾਨੂੰ ਕਹਿੰਦੇ ਵੰਡ ਛਕਣਾ ਚਾਹੀਦਾ, ਵੰਡ ਕੇ ਛਕਣਾ ਚਾਹੀਦਾ ਹੈਗਾ। ਤੁਸੀਂ ਆਪਣੇ ਬਜ਼ੁਰਗਾਂ ਦੀ ਰਿਸਪੈਕਟ ਨਹੀਂ ਕਰਦੇ ਹੋ, ਇਹ ਧਰਮ ਦੇ ਖਿਲਾਫ ਹੈ। ਜਿਹੜਾ ਸਮਾਜ ਆਪਣੇ ਬਜ਼ੁਰਗਾਂ ਦੇ, ਆਪਣੇ ਮਾਂ-ਪਿਓ ਦਾ ਇੱਜ਼ਤ ਨਹੀਂ ਕਰਦਾ, ਉਹ ਸਮਾਜ 100% ਸ਼ੋਰ ਸ਼ਾਟ ਸੜ ਜਾਂਦਾ ਹੈਗਾ, ਵਾਲੇ ਸੜਨ ਵਾਲੇ ਰਸਤੇ 'ਚ ਨਿਕਲ ਪੈਂਦੇ ਹੈਗੇ। ਇਸ ਗੱਲ ਨੂੰ ਸਾਨੂੰ ਸਮਝਣੇ ਚਾਹੀਦਾ। ਅਸੀਂ ਸਵੇਰੇ ਉੱਠ ਕੇ ਪਾਠ ਕਰਦੇ ਆ, ਪੂਜਾ ਕਰਦੇ ਆ, ਉਹਦੇ ਬਾਅਦ ਦਿਨ ਭਰ ਜਾ ਕੇ ਜਿਹੜਾ ਹੈਗਾ ਨਾ ਆਪਣਾ ਮਨੇ ਗਲਤ ਤਰੀਕੇ ਨਾਲ ਕਮਾਈ ਕਰਦੇ ਆ, ਝੂਠ ਫਰੇਬ ਸਭ ਕਰਦੇ ਆ। ਝੂਠ ਫਰੇਬ ਕਰਨ ਦੇ ਬਾਅਦ ਅਗਲੇ ਆਪ ਤੁਸੀਂ ਕਿਸ ਹਿੰਮਤ ਦੇ ਨਾਲ ਗੁਰੂ ਗ੍ਰੰਥ ਦੇ ਸਾਹਮਣੇ ਆ ਕੇ ਮੱਥਾ ਟੇਕਦੇ ਹੋ? ਤੁਹਾਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ। ਦੂਸਰੀ ਪਰਾਈ ਔਰਤਾਂ ਦੇ ਉੱਤੇ ਬੁਰੀ ਨਜ਼ਰ ਨਹੀਂ ਰੱਖਣੀ ਚਾਹੀਦੀ। ਅਸੀਂ ਗੁਰਦੁਆਰਾ 'ਚ ਬਹੁਤ ਸੇਵਾ ਕਰਨਾ ਚਾਹੁੰਦੇ, ਇੰਨੀ ਸੇਵਾ ਕਰਨਾ ਚਾਹੁੰਦੇ। ਅੱਜ ਅਸੀਂ ਦੇਖ ਰਹੇ ਹਾਂ ਕਿ ਮੈਨੇ ਗੁਰਦੁਆਰਾ 'ਚ ਸੇਵਾ ਕਰਨ ਵਾਸਤੇ ਇੱਕਦਮ ਲੜਾਈ ਹੋ ਰਹੀ ਆ, ਪੱਗ ਡਿੱਗ ਰਹੀ ਹੈ। ਉਹਦੇ ਬਾਅਦ ਦੇਖਿਆ ਪੁਲਿਸ ਆ ਰਹੀ ਹੈ, ਕੋਰਟ ਕਚਹਿਰੀ ਚੱਲ ਰਹੀ ਹੈ, ਪੇਪਰ 'ਚ ਆ ਰਿਹਾ, ਪੇਪਰ 'ਚ ਸਿੱਖ ਸਮਾਜ ਪੜ੍ਹ ਕੇ ਸ਼ਰਮਿੰਦਾ ਹੋ ਰਿਹਾ ਹੈ। ਔਰ ਅਸੀਂ ਮੈਨੇ ਜੋ ਸਾਨੂੰ ਕਰਨਾ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਸਿੱਖ ਸਮਾਜ ਨੂੰ ਅੱਗੇ ਵਧਾਉਣਾ ਹੈ, ਹਸਪੀਟਲ ਖੋਲ੍ਹਣੇ ਆ, ਸਮਾਜ ਦੀ ਸੇਵਾ ਕਰਨੀ ਹੈ, ਉਸ ਬੰਨੇ 'ਚ ਸਾਡਾ ਧਿਆਨ ਇੱਕਦਮ ਹਟ ਗਿਆ। ਔਰ ਅਸੀਂ ਮੈਨੇ ਆਹ ਕੰਮ ਕਰਨ ਨਾਲ ਤੁਹਾਨੂੰ ਲੱਗਦਾ ਹੈ ਕਿ ਸਾਡੇ ਗੁਰੂ ਬਹੁਤ ਖੁਸ਼ ਹੋ ਰਹੇ ਹੈਗੇ? Are our Guru happy with this kind of activities? Property, cheating, ਲੜਾਈ ਝਗੜਾ, ਕੋਈ ਗੁਰੂ ਤੁਹਾਡਾ ਐਸਾ ਪਸੰਦ ਨਹੀਂ ਕਰਦਾ। ਤੁਸੀਂ ਇੱਕਦਮ ਮਨੇ ਗਲਤ ਕੰਮ 'ਚ ਜਾ ਰਹੇ ਆ। ਤੁਸੀਂ ਦਿਨ ਰਾਤ ਬੈਠ ਕੇ ਆਹੀ ਵਿਚਾਰ ਕਰਦੇ, ਮੈਂ ਅਗਲੇ ਕੱਲ੍ਹ ਉੱਠ ਕੇ ਮੈਂ ਕਿਸ ਤਰ੍ਹਾਂ ਨੂੰ ਝਗੜਾ ਕਰਾਂ, ਆਪਣੀ ਗੱਦੀ ਲਵਾਂ। ਇਹ ਬਹੁਤ ਹੀ ਗੁਰਮਤਿ ਦੇ ਖਿਲਾਫ ਹੈ, ਇਹ ਧਰਮ ਦੇ ਖਿਲਾਫ ਹੈ। ਸਾਡੇ ਦਿਮਾਗ 'ਚ ਇਸ ਟਾਈਪ ਦਾ ਇੰਨਾ ਕਚੜਾ ਕਬਾੜਖਾਨਾ ਭਰ ਗਿਆ ਹੈ ਕਿ ਕੀ ਹੈ ਕਿ ਰੱਬ ਤੇ ਦਿਲ 'ਚ ਰਹਿੰਦਾ, ਰੱਬ ਦੇ ਵਾਸਤੇ ਜਗ੍ਹਾ ਥੋੜ੍ਹੀ ਜਿਹੀ ਹੋ ਗਈ ਆ, ਕਬਾੜਖਾਨਾ ਜ਼ਿਆਦਾ ਹੋ ਗਿਆ। ਤੇ ਰੱਬ ਵਿਚਾਰਾ ਬੈਠੇ ਕਰੂ ਕੀ? ਜਗ੍ਹਾ ਖਾਲੀ ਕਰੋ ਔਰ ਰੱਬ ਨੂੰ ਚੰਗੀ ਤਰ੍ਹਾਂ ਅੰਦਰ ਰਹਿਣ ਦਿਓ, ਉਹਦੀ ਸੇਵਾ ਕਰੋ, ਰੱਬ ਨੂੰ ਯਾਦ ਕਰੋ, ਆਪਣੀ ਜ਼ਿੰਦਗੀ ਸਫਲ ਬਣਾਓ।
ਰੱਬ ਕੋਲ ਜੋ ਅਸੀਂ ਮੰਗਦੇ, ਉਹ ਅਸੀਂ ਸੰਸਾਰਿਕ ਚੀਜ਼ਾਂ ਮੰਗਦੇ ਆ। ਉਹ ਰੱਬ ਸ਼ਾਇਦ ਮੈਨੂੰ ਕਾਰ ਦੇ ਦੇ, ਬਿਲਡਿੰਗ ਦੇ ਦੇ, ਆਹ ਦੇ ਦੇ, ਮੈਂ ਤੈਨੂੰ ਚੜਾਊਂਗਾ। ਘੂਸ ਵੀ ਦਿੰਦੇ ਆ, ਮੈਂ ਡੋਨੇਸ਼ਨ ਕਰ ਦੂੰਗਾ, ਮੈਂ ਕੱਪੜੇ ਚੜਾ ਦੂੰਗਾ, ਘੂਸ ਵੀ ਦਿੰਦੇ ਆ ਤੁਸੀਂ। ਰੱਬ ਨੇ ਤੈਨੂੰ ਪੂਰੀ ਫਰੀਡਮ ਦਿੱਤੀ ਹੈ, ਤੁਸੀਂ ਚੰਗਾ ਕੰਮ ਕਰੋ ਜਾਂ ਬੁਰਾ ਕੰਮ ਕਰੋ। ਚੰਗਾ ਕੰਮ ਕਰੋਗੇ ਤੇ ਮੋਕਸ਼ ਪ੍ਰਾਪਤੀ ਹੋਗੀ, ਆਨੰਦ ਹੋਏਗਾ। ਬੁਰਾ ਕੰਮ ਕਰੋ ਤੇ ਰੱਬ ਤੋਂ ਦੂਰ ਚਲੇ ਜਾਓਗੇ ਔਰ ਦੁਖੀ ਹੀ ਦੁਖੀ ਰਹੇਗੇ। ਇਸ ਲਈ ਅਸੀਂ ਗੁਰੂ ਨਾਨਕ ਜੀ ਦੇ ਦੱਸੇ ਹੋਏ ਰਸਤੇ ਉੱਤੇ ਚੱਲੀਏ। ਔਰ ਕਿਸ ਤਰ੍ਹਾਂ ਚੱਲਣਾ ਹੈ, ਮੈਂ ਤੁਹਾਨੂੰ ਫਿਰ ਇੱਕ ਵਾਰ ਦੱਸ ਦਿੰਦਾ। ਜਿਹੜਾ ਧਰਮ ਆ, ਜਿਹੜਾ ਰੱਬ ਦਾ ਕਾਨੂੰਨ ਆ, ਗੋਡਸ ਲਾਅ ਆ, ਨੇਚਰ ਦਾ ਲਾਅ, ਉਸ ਹਿਸਾਬ ਨਾਲ ਅਸੀਂ ਚੱਲਣਾ ਹੈ। ਉਹਦੀ ਅਗਰ ਸਾਨੂੰ ਜਾਣਕਾਰੀ ਹੁੰਦੀ ਹੈ ਤੇ ਸਾਨੂੰ ਉਹਦੀ Effort ਕਰਕੇ ਉਹਦੇ ਉੱਤੇ ਜਾਣਾ ਹੈ, ਸਾਨੂੰ Action ਲੈਣਾ ਹੈ, ਇਹ ਭੁੱਖੇ ਨੂੰ ਰੋਟੀ ਖਿਲਾਣੀ ਆ ਔਰ ਚੰਗੇ ਕੰਮ ਕਰਨੇ ਆ। ਇਹ ਸਭ ਕੰਮ ਕਰੇਂਗੇ ਤੇ ਤੁਸੀਂ ਇੱਕਦਮ ਮਨੇ ਰੱਬ ਨਾਲ ਤੁਹਾਡਾ ਮਿਲਾਪ ਹੋ ਜਾਊਗਾ, ਤੁਸੀਂ ਉਹਨਾਂ ਨਾਲ ਜੁੜ ਜਾਏਂਗੇ and you will have blissful merger with God. ਚਲੋ ਅਸੀਂ ਚੱਲੀਏ, ਗੁਰੂ ਨਾਨਕ ਜੀ ਦੇ ਦੱਸੇ ਹੋਏ ਰਸਤੇ 'ਤੇ ਚੱਲੀਏ ਔਰ ਜ਼ਿੰਦਗੀ ਅੱਗੇ ਖੁਸ਼ੀਆਂ, ਆਨੰਦ ਪ੍ਰਾਪਤ ਕਰੀਏ, ਮੋਕਸ਼ ਪ੍ਰਾਪਤ ਕਰੀਏ, salvation ਪ੍ਰਾਪਤ ਕਰੀਏ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।